ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਵੀਡੀਓ ਅੱਜ ਦਾ reaction ਕਰਨ ਜਾ ਰਹੇ ਆਪਾਂ ਨਰਿੰਦਰ ਸਰਾਈ ਹੋਣਾ ਵੀਰ ਜੀ ਦੇ ਵੀਡੀਓ ਆ, ਠੀਕ ਹੈ, ਕੱਲਪਿਆ ਨਾਈ। ਤੇ ਥੰਬਨੇਲ ਤੁਸੀਂ ਵੇਖ ਲਿਆ। ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ। ਕੱਲਪਿਆ ਨਾਈ।
ਉਹ ਤੂੰ ਡੇਰੇ ਸਾਹਿਬ ਜਾ ਕੇ ਕਟਾ, ਗੋਡੇ ਗੋਡੇ ਜੜਾਵਾਂ ਬੱਝੀਆਂ। ਕਿੰਨੇ ਦਿਨ ਹੋ ਗਏ ਨਾਤੇ ਨੂੰ?
ਅਠਾਰਾਂ ਵੀਹ ਦਿਨ ਹੋਏ ਜੜਾਵਾਂ ਕਹਿੰਦਾ ਬਾਜੀਆਂ ਤੇ ਹੁਣ ਜੇ ਕਟਾਏ, ਮਹੀਨਾ ਕੁ ਹੋ ਗਿਆ।
ਬੱਲੇ ਤੇਰੇ, ਅਠਾਰਾਂ ਵੀਹ ਦਿਨ ਤੇਰੇ ਲਈ ਥੋੜੇ ਆ। ਮੈਨੂੰ ਲੱਗਦਾ ਤੂੰ ਸਾਰਾ ਸਿਆਲ ਨਹੀਂ ਨਹਾਤਾ। ਅਠਾਰਾਂ ਵੀਹ ਦਿਨ ਹੋ ਗਏ। ਠੰਡ ਬੜੀ ਫਿਰ, ਇਹਦਾ ਮਤਲਬ ਪਾਣੀ ਨਾ ਹੀ ਲਈਏ।
ਵਾਹ ਭਾਈ,
ਤੇਰੇ ਕਾ ਪਤਾ ਦੇ ਦੇਣਾ ਮਰਸਾ ਦਾ ਜਿਹੜਾ ਇੰਨੀ ਠੰਡ ਮਨਾਉਣ ਡਿਆ। ਰੁਪਈਏ ਦਾ ਵੱਧ ਲੱਗਣੇ ਹੀ।
ਦੱਸ ਦੇ ਭਾਵੇਂ ਵੀਹ ਲੈ ਲਓ, ਕਰ ਦੋ ਵਧੀਆ ਇਹ ਕੋਈ ਨਹੀਂ।
ਦਸ ਵੱਧ।
ਵਧੀਆ ਸਵਾਹ ਕਰਦਾ, ਕੰਘੀ ਦੇ ਵਿੱਚੋਂ ਦੀ ਕੁੜੀ ਵੀ ਲੰਘਣ ਨਹੀਂ।
ਫਸ ਗਈ ਕੰਘੀ।
ਭਾਊਆ, ਜੂਆਂ ਜਿਹੜੀਆਂ ਵਿੱਚੋਂ ਡਿੱਗਣ ਡੀਆਂ ਵਾ, ਇਹ ਖੜਦੀਆਂ ਕਿ ਮਾਰ ਦਈਏ? ਮੁੜ ਕੇ ਨਾ ਆਖੀ ਵੀ ਸਾਡਾ ਇਹਦਾ ਵੀ ਖਰਚਾ ਦੋ।
ਬਹੁਤੇ ਗੁੰਝਲ ਪਏ ਵਾਲਾਂ 'ਚ ਤੇ।
ਭਾਈ ਟਾਈਮ ਹੈਗਾ ਜੀ?
ਟਾਈਮ ਹੀ ਟਾਈਮ ਮਹਾਰਾਜ।
ਵਾਲ ਕਟਾਉਣੇ ਮਾੜੇ ਮਾੜੇ ਥੋੜੀ ਕਰਾਉਣੇ।
ਵਾਲ ਕੱਟਣ ਬੈਠੇ ਹੋ ਰਹੇ, ਜੁੱਤੀਆਂ ਕੱਢਣ ਡੇ।
ਆਹ, ਮਾੜੇ ਮਾੜੇ ਜੁੱਤੀਆਂ ਗੰਢਣ ਨੇ।
ਬਹਿ ਦੋ ਮਿੰਟ, ਕਰ ਦਿੰਨੇ ਕੋਈ ਨੀ।
ਨਹੀਂ, ਮੈਨੂੰ ਜ਼ਿਆਦਾ ਛੇਤੀ ਅੱਜ ਭਾਜੀ।
ਬੈਠੋ ਬੈਠੋ।
ਓਏ ਉਹ ਬੈਠਾ ਹੀ ਜਿਆਦੀ ਛੇਤੀ ਵਾਲਾ, ਆਂਦਾ ਭਰਵੱਟੇ 'ਚ ਕੱਟ ਪਾ ਦੇ। ਇਹੋ ਜਿਹੇ ਕੱਟ ਪਏ, ਅਜੇ ਤੱਕ ਸੂਤਰ ਨਹੀਂ ਹੋਣ ਡੇ।
ਉਹ
ਬਹਿ ਜਾ ਦੋ ਮਿੰਟ।
ਮੈਨੂੰ ਪਰ ਜ਼ਿਆਦਾ ਛੇਤੀ ਨਾ ਅੱਜ।
ਕਿੱਥੇ ਜਾਣਾ?
ਅੱਛਾ,
ਵਿਆਹ ਜਾਣਾ ਭਾਜੀ ਮੈਂ।
ਵਿਆਹ
ਵਿਆਹ ਜਾਣਾ ਤੇ ਅਸੀਂ ਰਾਤ ਰੱਖਣਾ ਵਾ। ਕੋਈ ਨਹੀਂ, ਬਹਿ ਜਾ ਉੱਥੇ ਦੋ ਮਿੰਟ।
ਉਹ ਨਹੀਂ ਭਾਜੀ, ਉਹ ਬਰਾਤ ਇੱਥੇ ਗਿੱਲਾਂ ਵਾਲੇ ਮੋੜ ਤੇ ਆ ਗਈ।
ਯਾਰ ਦੋ ਮਿੰਟ ਬਹਿ ਜਾ।
ਦੋ ਮਿੰਟ ਦਾ ਕੀ ਹੋਣ ਲੱਗਾ?
ਨਹੀਂ ਭਾਜੀ, ਅੱਗੇ ਤੁਹਾਨੂੰ ਕਦੀ ਕਿਹਾ ਵਾ?
ਲੈ ਜਿੱਦ।
ਚੱਲ ਯਾਰ, ਚੱਲ ਚੱਲੀਏ।
ਕਿੱਥੇ ਚੱਲੀਏ? ਵਾਲ ਤੇ ਇੱਥੇ ਕਟਾਉਣਾ ਭਾਜੀ ਮੈਂ।
ਤੂੰ ਮੋੜ ਵਿਆਹ ਜਾਣਾ ਨਾ ਆ, ਤੂੰ ਮੋਟਰਸਾਈਕਲ ਚਲਾਈ ਜਾ, ਮੈਂ ਮਗਰ ਬੈਠਾ ਕੱਟੀ ਜਾਣਾ।
ਚੱਲ
ਚੱਲ ਚੱਲੀਏ।
ਨਹੀਂ ਭਾਜੀ, ਅੱਖਾਂ ਬੰਦ ਮੇਰੇ ਬਾਹਰ।
ਤੇ ਬਹਿ ਜਾ ਫਿਰ। ਐਡਾ ਕਾਹਲਾ ਤੂੰ ਸਿਰ ਪੀੜ ਲਾ ਆਉਂਦੇ ਆ, ਦੁਕਾਨ ਕਾਹਦੀ ਪਾ ਲਈ ਆ?
ਆਹੋ, ਦੱਸ ਦੋ ਮਿੰਟ ਬਹਿ ਜਾ।
ਗਾਹਕ ਵੇਖੋ ਕਿੱਡੇ ਕਾਲੇ ਤੋਂ ਕਾਲੇ ਆਉਂਦੇ। ਇਹ ਕਾਹ ਬਾਂਦਰ ਜੇ ਦੀਆਂ ਜੜਾਵਾਂ ਨੀ ਸੂਤਰ ਆਉਂਦੀਆਂ।
ਕਾਲੇ
ਵਾਹ ਵਾਹ ਕੇ ਮੇਰੀ ਬਾਂਹ ਥੱਕ ਗਈ ਆ। ਕੰਘੀ ਵਿੱਚੋਂ ਲੰਘਦੀ ਨਹੀਂ ਆ ਤੇ ਆ ਜਾਂਦੇ ਮੂੰਹ ਚੁੱਕ ਕੇ। ਕਿੰਨੇ ਕੁ ਛੋਟੇ ਕਰਨੇ ਈ?
ਥੋੜੇ ਥੋੜੇ ਕਰ ਦੋ ਆਪਣੇ ਹਿਸਾਬ
ਥੋੜੇ ਥੋੜੇ ਦਸ ਇੰਚ ਸੂਤਰ ਕਿੰਨੇ ਕਰਨੇ ਆ?
ਵਿਚਾਰਾ ਕੰਘੀ ਵਾਹ ਵਾਹ ਕੇ ਥੱਕ ਗਿਆ।
ਵਗਣ ਜੋਗੇ ਰਹਿਣ ਦੋ, ਬਾਕੀ ਕਰ ਦੋ।
ਵਗਨ ਜੋਗੇ ਤੇ ਹੁਣ ਵੀ ਨਹੀਂ ਗਏ। ਕੰਘੀ ਦਾ ਕੰਘੀ ਦੇ ਵਿੱਚ ਕੁੜੀ ਵੀ ਲੰਘਣ ਨੀ ਡਈ।
ਇਹ ਨਹੀਂ ਵਗਦੇ।
ਐ ਹਿਸਾਬ ਨਾਲ ਕਰ ਦੋ ਭਾਈ, ਮੈਂ ਨਾ ਸਟੇਟ ਕਰਾਉਣੇ ਜੇ, ਮੈਂ ਨਾ ਦਿਹਾੜੀ ਜਾਣ ਡਿਆ ਮਿਸਤਰੀ ਨਾਲ, ਪੈਸੇ ਪੂਏ ਆਉਣ ਵਾਲੇ ਆ।
ਤੂੰ ਜੇ ਪੈਸੇ ਮਿਲਣਗੇ ਨਾ, ਸਟੇਟਾਂ ਤੇ ਨਾ ਲਾ, ਘਿਓ ਲਿਆ ਆ, ਮਾਸਾ ਤੇਰੀਆਂ ਬਾਕੀਆਂ ਬਾਹਰ ਆਉਣ।
ਅੱਛਾ।
ਸਟੇਟ ਕਰਾ ਕੇ ਤੂੰ ਸਲਮਾਨ ਖਾਨ ਬਣ ਜਾਣਾ।
ਮੇਰਾ ਹੀ ਭਾਈ ਭਰਵੱਟਿਆਂ ਦਾ ਹੱਲ ਕਰੋ।
ਉਹ ਵਾਹ,
ਉਹ ਕਾਲੀ ਦਾ ਕੋਈ ਇਲਾਜ ਨਹੀਂ ਆ, ਬੈਠਾ ਰਹਿ ਚੁੱਪ ਕਰਕੇ ਹੁਣ।
ਬੈਠਾ ਰਹਿ ਆਰਾਮ ਨਾਲ ਤੂੰ। ਰੱਟੇ ਵੇਖਿਆ ਤੇ ਕਿੱਡੇ ਘੈਂਟ।
ਸਰ ਜੀ, ਕੋਈ ਤੁਹਾਡੇ ਕੋਲ ਨਹੀਂ ਮਸਲਾ ਮਸਲਾ ਹੋਣਾ ਤੇ ਮੈਂ ਆਪਣੇ ਬਾਪੂ ਨੂੰ ਲਿਆਉਣ ਲੱਗਾ ਜੀ।
ਜਾ ਜਾ ਲੈ ਆ ਇੱਥੋਂ ਭਰਵੱਟੇ ਪਛਾਣ ਕੇ ਲੈ ਜਾ ਤੇਰੇ ਕਿਹੜੇ ਆ।
ਭਰਵੱਟੇ ਵੇਖੋ, ਬਾਈ ਨੇ ਲਾ ਕੇ ਰੱਖ ਲਏ ਭਰਵੱਟੇ ਉਹਦੇ ਹੈ।
ਹੋਰ ਬਾਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਆ ਵੇ ਅਜੇ ਤੇ ਵਿਕਣ ਵਾਲਾ ਪੱਫ ਬਣਾਉਣਾ ਬਣ ਜੂਗਾ।
ਲੋ ਆਹਾ, ਇਹਦੇ ਓ ਕੀ ਬਾਤ ਹੈ।
ਬਾਬੂ ਕੋਈ ਚੱਕਰ ਹੀ ਨਹੀਂ।
ਕਿੰਨੀ ਮਾਇਆ?
ਸੌ ਰੁਪਇਆ ਲੱਗੂਗਾ।
ਸੌ
ਰੁਪਈਆ ਦਊਂਗਾ ਪੰਜ ਸੌ ਤੇ ਪੂਰਾ ਸੇਮ ਬਣਨਾ
ਹਾਂ,
ਓ
ਚਾਹੀਦਾ ਈ।
ਸੇਮ ਬਣਾਇਆ ਮਾਰਾ ਆ, ਆਪਾਂ ਰੋਜ਼ ਪਾਪੀ ਬਣਾਈਦੇ, ਉਸਤਾਦਾਂ ਦੇ ਝੰਡੇ ਆ।
ਚੱਲ ਫਿਰ ਹੋ ਜਾ ਸ਼ੁਰੂ।
ਉਸਤਾਦਾਂ ਦੇ ਝੰਡੇ ਆ, ਪੂਰਾ ਪੱਬ ਬਣਾ ਕੇ ਦਊ।
ਚਲੋ ਰੁਕ ਜਰਾ, ਬਾਅਦ ਚ ਕਰਦੇ ਆ।
ਦੋ ਮਿੰਟ ਵੇਟ ਕਰ ਲਾ ਵੇ ਤੁਸੀਂ।
ਗੱਲ ਕੀ
ਆ ਇਹ ਪਲਟ ਚੱਲੀ। ਵੇਖ ਲਾ, ਜੇ ਨਾ ਬਣਾ ਤਾਂ ਰੁਪਈਆ ਹਜ਼ਾਰ ਲੈਣਾ ਹੀ ਮੈਂ ਤੇਰੇ ਕੋਲ। ਮਨਜ਼ੂਰ ਆ?
ਕੋਈ ਨਹੀਂ ਯਾਰ, ਰੋਜ਼ ਪਾਪੀ ਬਣਾਈਦੇ ਆ।
ਬਣਾ ਹੋ ਜਾ ਸ਼ੁਰੂ।
ਲਾ ਗਿਆ ਸਕੀਮ ਲੱਗਦਾ।
ਲਾ ਟੋਪੀ ਮੇਰਾ ਵੀਰ।
ਲਾ ਟੋਪੀ ਕੇ ਮੇਰੇ ਤੇ ਹੱਥ ਲਗਾਈ ਵਿੱਚ।
ਉਹ
ਹਾਂ, ਮੈਨੂੰ ਵੀ ਆਉਂਦਾ ਬਣਾਉਂਦਾ ਨਹੀਂ ਹੁਣ।
ਇਹ ਤੇ ਔਖਾ ਕੰਮ, ਔਖਾ ਤੇ ਸੁੱਟ ਹਜ਼ਾਰ ਰੁਪਇਆ।
ਯਾਰ ਟਕਲਾ ਦੇਣਾ ਪੈਣਾ।
ਹਾਂ, ਦਿਓ ਹਜ਼ਾਰ ਰੁਪਇਆ ਫਿਰ।
ਲੱਗ ਗਈ ਸਕੀਮ।
ਘਾਟਾ ਕਾਹਦਾ ਵਾ ਤੈਨੂੰ? ਮੇਰੀ ਤਨਖਾਹ ਚੋਂ ਕੱਟ ਲਿਆ।
ਯਾਰ ਟਕਵਾਤਾ ਹੀ।
ਪੰਜ ਸੌ ਆ ਜਾਂਦਾ ਤੇ ਫੜਨਾ ਤੇ ਬੜੀ ਛੇਤੀ।
ਹਾਂ, ਹੋਈ ਨਾ ਕਮਾਈ।
ਉੱਠ ਯਾਰ, ਫੇਰ ਤਾਂ ਅੱਗੇ ਕੋਈ ਗਾਹਕ ਨਹੀਂ ਆਇਆ ਤੇ ਤੂੰ
ਲਾ ਲਾ, ਮੈਂ ਤਾਂ ਕਮਾਈ ਕਰਦਾ।
ਉਹ ਤੁਹਾਡਾ ਭਲਾ ਹੋਏ ਤੁਹਾਡਾ।
ਪਾ ਲੈ ਜਾ ਪੱਤਰ ਆਪਣਾ ਤੇ ਤੇਰੋ ਆ ਲਈ ਪੱਤਰ।
ਟੋਪੀ ਤੇ ਲੈ ਜਾ ਭਰਾਵਾ ਹੁਣ ਆਪਣੀ। ਦੱਸ। ਹਾਂਜੀ, ਵੀਡੀਓ ਲਈ ਆ ਤੁਸੀਂ ਵੇਖ ਜੀ ਤੇ ਤੁਹਾਨੂੰ ਪਤਾ ਵਾ ਟਕਲਾ ਲਾ ਗਿਆ ਸਕੀਮ, ਰੁਪਈਆ ਹਜ਼ਾਰ ਲੈ ਗਿਆ ਉਹ ਠੱਗ ਕੇ। ਠੀਕ ਆ, ਉਹਨੇ ਪਹਿਲਾਂ ਹੀ ਕਹਿ ਤਾ ਸੀ ਵੀ ਜੇ ਪੱਪ ਨਾ ਬਣਿਆ ਤੇ ਰੁਪਈਆ ਹਜ਼ਾਰ ਲੈਣਾ ਸੀ। ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ ਆ ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦੀ ਲੱਗੀ ਆ। ਤੇ ਮਿਲਦੇ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।